ਚਲੋ ਜੀ, ਇੱਧਰ ਆਪਾਂ ਦਮਨ ਦੇ ਲੰਚ ਵਾਸਤੇ ਬਣਾਤੇ ਸਿੰਪਲ ਆਲੂ ਤੇ ਨਾਲ ਪਿਆਜ਼ ਦੀ ਸਬਜ਼ੀ। ਕੀ ਹੋ ਰਿਹਾ ਦਮਨ? ਹੈਂ? ਨਾਲ ਲੈਪਟਾਪ ਚੱਲ ਰਿਹਾ?
ਵੈਸੇ ਹੀ।
ਵੈਸੇ ਹੀ। ਧਿਆਨ ਨਾਲ, ਬਾਟੀ ਕਿਵੇਂ ਫੜੀ ਹੈ?
ਤੱਤੀ ਹੈ।
ਫਿਰ 2 ਮਿੰਟ ਠੰਡੀ ਹੋ ਲੈਣ ਦਿਓ ਫਿਰ। ਅੱਛਾ, ਨਾਲ ਲੈਪਟਾਪ ਇੰਜੋਏ ਕਰ ਰਹੇ ਹੋ, ਠੀਕ ਹੈ। ਦਮਨ ਰੈਡੀ ਹੋ ਗਿਆ ਸਕੂਲ ਜਾਣ ਨੂੰ। ਤੇ ਟਾਈਮ 6:45 ਦਾ ਹੋ ਗਿਆ। 7 ਵਜੇ ਵੈਨ ਆਉਣੀ ਹੈ, ਬਸ ਫਟਾਫਟ ਗੋ, ਨੀਚੇ ਚਲੇ ਜਾਓ, ਠੀਕ ਹੈ। ਕੱਲ੍ਹ ਦਾ ਬਹੁਤ ਗਾਹ ਪਿਆ ਘਰ 'ਚ, ਹੁਣ ਮੈਂ ਸਫਾਈਆਂ ਕਰਾਂਗੀ, ਠੀਕ ਹੈ। ਕੱਲ੍ਹ ਜਾਣ ਕਰਕੇ ਨਾ ਸਾਰਾ ਕੁਛ ਉੱਥੇ ਦਾ ਉੱਥੇ ਪਿਆ। ਪੀ ਲਓ ਚਾਹ। ਰੋਟੀ ਖਾ ਲਈ? ਅੱਜ ਤਾਂ ਤੁਸੀਂ ਛੇਤੀ ਰੈਡੀ ਹੋ ਗਏ ਯਾਰ, ਹੈਂ? ਅੱਜ ਤਾਂ ਦਿਨ ਹੀ ਮੈਂ ਨੀ ਅਜੀਬੋ ਗਰੀਬ ਚੜ੍ਹ ਗਿਆ। ਟਾਈਮ ਹੋ ਗਿਆ ਸਵੇਰ ਦੇ 9:30, ਨਹੀਂ ਤਾਂ ਅਵਤਾਰ ਜਾਂਦੇ ਹੁੰਦੇ ਨੇ 11, 11:30, 12, ਇਹ ਟਾਈਮ ਹੈ, ਹਨਾ?
ਕਈ ਵਾਰ ਕੀ ਹੁੰਦਾ ਨਾ ਕਿ ਕੁਝ ਕੰਮ ਅਰਲੀ ਮਾਰਨਿੰਗ ਜਾ ਕੇ ਕਰਨੇ ਪੈਂਦੇ ਨੇ।
ਅੱਛਾ।
ਉਹ ਆਪਾਂ ਨੂੰ ਆਪ ਫਿਕਰ ਹੁੰਦੀ ਹੈ।
ਅੱਜ ਜ਼ਿਆਦਾ ਅੱਜ ਜ਼ਿਆਦਾ ਕੰਮ ਮੈਨੂੰ ਲੱਗਦਾ।
ਹਾਂ।
ਕੱਲ੍ਹ ਛੁੱਟੀ ਸੀ ਨਾ ਫਿਰ ਆਪਣੀ।
ਅੱਜ ਕੱਲ੍ਹ ਛੁੱਟੀ ਲੈਤੀ ਹੋਈ ਸੀਗੀ, ਉਹ ਕੱਲ੍ਹ ਵਾਲਾ ਕੰਮ ਵੀ ਪੈਂਡਿੰਗ ਰਹਿ ਗਿਆ ਹੋਣਾ। ਤੇ ਆਹ ਕਹਾਣੀ ਹੈ, ਤਾਂ ਆਪਾਂ ਜਲਦੀ ਚੱਲੇ ਹਾਂ।
ਜਲਦੀ ਚੱਲੇ ਹਾਂ। ਤੇ ਆਪਾਂ ਨੂੰ ਇੱਕ ਕਮੈਂਟ ਆਇਆ ਸੀ, ਪੁੱਛ ਰਹੇ ਸੀ ਕਿ ਕਨੈਡਾ 'ਚ ਕੰਮ ਹੈਗਾ ਕਿ ਨਹੀਂ ਹੈਗਾ, ਤੇ ਜ਼ਰੂਰ ਤੁਸੀਂ ਦੱਸਿਓ।
ਹੂੰ। ਦੇਖੋ ਜੀ, ਕਹਿੰਦੇ ਤਾਂ ਇੰਡੀਆ 'ਚ ਵੀ ਕਹਿੰਦੇ ਕੰਮ ਨਹੀਂ ਹੈਗਾ, ਪਰ ਜਿਹਨੂੰ ਮਿਲਣਾ ਉਹ ਮਿਲ ਹੀ ਜਾਂਦਾ ਉਹਨੂੰ ਕੰਮ।
ਤੇ ਮੈਂ
ਕਿਸੇ ਨੇ ਆਪਣਾ ਖੋਲ੍ਹ ਲਿਆ, ਕਿਸੇ ਨੇ ਕੁਛ ਕਰ ਲਿਆ। ਹਾਂ।
ਬਾਕੀ ਐਂ ਜਿਹਨੂੰ ਦੇਖੋ ਮਿਲ ਗਿਆ ਉਹ ਕਹਿੰਦਾ ਹੈਗਾ, ਜਿਹਨੂੰ ਨਹੀਂ ਮਿਲਿਆ ਹਨਾ ਉਹ ਕਹਿੰਦਾ ਨਹੀਂ ਹੈਗਾ।
ਹੂੰ। ਨਹੀਂ ਹੈਗਾ। ਹਾਂ, ਇੱਕ ਚੀਜ਼ ਦਾ ਹੈਗਾ ਕੰਸਰਨ ਕਿ ਜਿਹੜਾ ਜਿੱਥੇ ਆਪਣੇ ਬੱਚੇ ਜ਼ਿਆਦਾ ਗਏ ਹੋਏ ਨੇ, ਆਪਣੇ ਪੰਜਾਬੀ ਬੱਚੇ ਬੱਚੀਆਂ ਜੋ ਜ਼ਿਆਦਾ ਗਏ ਹੋਏ ਨੇ ਜਾਂ ਕੋਈ ਵੀ ਮੈਂਬਰ ਜ਼ਿਆਦਾ ਨੇ ਆਪਣੇ ਇੰਡੀਆ ਵਾਲੇ, ਉੱਥੇ ਥੋੜ੍ਹਾ ਜਿਹਾ ਕੰਸਰਨ ਤਾਂ ਰਹੂਗਾ ਹੀ ਰਹੂਗਾ। ਅਤੇ ਜਿਵੇਂ ਛੋਟੇ ਸ਼ਹਿਰਾਂ ਦੇ ਵਿੱਚ ਜ਼ਿਆਦਾ ਜੋਬਸ ਓਪਰਚੁਨਿਟੀ ਤਾਂ ਚਲੋ ਨਹੀਂ ਹੁੰਦੀ, ਲੇਕਿਨ ਹੁੰਦੀਆਂ ਨੇ ਜਦੋਂ ਉਹਨਾਂ ਨੂੰ ਲੋੜ ਹੁੰਦੀ ਹੈ। ਜਦੋਂ ਆਪਾਂ ਇੱਕ ਜਗ੍ਹਾ ਸਾਰੇ ਇਕੱਠੇ ਹੋ ਜਾਈਏ, ਆਪਾਂ ਕਹੀਏ ਵੀ ਇੱਕ ਮੰਨ ਲਓ ਕੋਈ ਕੰਪਨੀ ਹੈ, ਮੰਨ ਲਓ ਰੇਲਵੇ ਆ, ਉਹਨੂੰ 1000 ਬੰਦੇ ਲੋੜ ਆ, ਉੱਥੇ ਲੱਖ ਬੰਦਾ ਪਹੁੰਚ ਜੇ ਤਾਂ ਲੱਖਾਂ ਨੂੰ ਤਾਂ ਨਹੀਂ ਜੋਬ ਮਿਲਣ ਲੱਗੀ, ਉਹ ਤਾਂ 1000 ਬੰਦਿਆਂ ਨੂੰ ਹੀ ਮਿਲਣੀ ਹੈ।
ਫਿਰ ਉੱਥੇ ਉਹੀ ਕੰਮ ਹੈ।
ਆਹ ਕਹਾਣੀ ਹੈ।
ਤੇ ਪੁੱਛ ਰਹੇ ਸੀ ਕਿ ਸਿਮਰਨ ਨੂੰ ਕੰਮ ਮਿਲਿਆ, ਤੇ ਮੈਨੂੰ ਲੱਗਦਾ ਅਸੀਂ ਉਦੋਂ ਵਲੌਗ ਵੀ ਪਾਇਆ ਸੀ।
ਸਿਮਰਨ ਨੂੰ ਤਾਂ ਦੇਖੋ ਜੀ, ਉਸ ਪਰਮਾਤਮਾ ਦੀ ਮਿਹਰ ਹੈ ਕਿ ਉਹਨੂੰ ਕੰਮ ਮਿਲ ਗਿਆ, ਠੀਕ ਹੈ ਨਾ।
ਹਾਂ, ਬਹੁਤ ਵਧੀਆ ਵਾਹਿਗੁਰੂ।
ਅਤੇ ਅਸੀਂ ਆਪ ਬਹੁਤ ਜ਼ਿਆਦਾ ਮਤਲਬ ਟੈਨਸ਼ਨ 'ਚ ਸੀਗੇ ਲਗਾਤਾਰ।
ਬਾਕੀ ਤੁਹਾਡੇ ਭੈਣ ਭਰਾਵਾਂ ਦਾ ਪਿਆਰ ਹੈ ਹਨਾ।
ਅਸੀਂ ਜਦੋਂ ਜਦੋਂ ਗਈ ਹੈ ਨਾ, ਸਾਨੂੰ ਤਾਂ ਐਂ ਲੱਗਿਆ ਬੇਟਾ ਵਾਪਸ ਆ ਜਾ।
ਹੂੰ।
ਐਂ ਲੱਗਿਆ ਕਿ ਅਸੀਂ ਤੇਰੀ ਟਿਕਟਾਂ ਕਰਾ ਲਾਂਗੇ, 4-5 ਲੱਖ ਰੁਪਏ ਦਾ ਘਾਟਾ ਹੈ, ਜਰ ਲਾਂਗੇ, ਵੀ ਜੇ ਤੈਨੂੰ ਲੱਗਦਾ ਹੈ ਨਾ ਕਿ ਮੈਂ ਕੁਛ ਨਹੀਂ ਕਰ ਪਾਊਂਗੀ ਜਾਂ ਕੁਛ ਹੈ, ਤਾਂ ਬੇਟਾ ਵਾਪਸ ਆ ਜਾ।
ਤੂੰ ਆ ਜਾ। ਪਰ ਨਹੀਂ, ਸਾਡੀ ਸਿਮਰਨ 'ਚ ਬਹੁਤ ਹਿੰਮਤ ਸੀ, ਬਹੁਤ ਹਿੰਮਤ ਸੀ, ਤੇ ਉਹ ਵਾਹਿਗੁਰੂ ਨੇ ਵੀ ਬੜਾ ਸਾਥ ਦਿੱਤਾ ਤੇ ਆਪਣੇ ਭੈਣ ਭਰਾਵਾਂ ਨੇ ਬਹੁਤ ਸਾਥ ਦਿੱਤਾ।
ਲੇਕਿਨ ਮਤਲਬ ਕਿ ਉਹਨੇ ਬੱਚੀ ਨੇ ਹੈਲਪ, ਮਤਲਬ ਮਿਹਨਤ ਵੀ ਕੀਤੀ ਹੈ ਅਤੇ ਚਲੋ ਅੱਜ ਕੰਮ ਮਿਲ ਗਿਆ।
ਹਾਂ।
ਇੱਕ ਵਾਰ ਬੱਚਾ ਸਟੇਬਲ ਤਾਂ ਹੋ ਗਿਆ ਨਾ। ਜਦੋਂ ਬੱਚਾ ਇੱਕ ਵਾਰ ਸਟੇਬਲ ਹੋ ਗਿਆ, ਫਿਰ ਹੌਲੀ ਹੌਲੀ ਸਾਰੇ ਅੱਗੇ ਰਾਹ ਖੁੱਲ੍ਹਦੇ ਜਾਂਦੇ ਨੇ ਅਤੇ ਕੋਈ ਨਾ ਕੋਈ ਚੀਜ਼ ਮਿਲਦੀ ਰਹਿੰਦੀ ਹੈ।
ਹਾਂ, ਸਹੀ ਗੱਲ। ਹਮ।
ਸਹੀ ਗੱਲ ਆ। ਕਾਫੀ ਦਿਨਾਂ ਦਾ ਕਮੈਂਟ ਆਇਆ ਸੀ ਤੇ ਆਪਣੇ ਕੋਲ ਟਾਈਮ ਨਹੀਂ, ਤੇ ਅੱਜ ਮੈਂ ਕਿਹਾ ਚਲੋ ਅਵਤਾਰ ਛੇਤੀ ਰੈਡੀ ਹੋ ਗਏ ਤੇ ਆਪਾਂ ਦੋ ਤੁਹਾਡੇ ਨਾਲ ਗੱਲਾਂ ਕਰ ਲੈਂਦੇ ਆ।
ਹਾਂ, ਨਹੀਂ, ਬੱਚਿਆਂ ਨੂੰ ਕਰਨਾ ਚਾਹੀਦਾ, ਪਰ ਬੱਚੇ ਵੀ ਕੀ ਕਰਨ ਜਦੋਂ ਆਪਾਂ ਸਾਰੇ ਉੱਥੇ ਇਕੱਠੇ ਹੋ ਗਏ ਇੱਕ ਜਗ੍ਹਾ 'ਤੇ, ਉਹ ਤਾਂ ਔਖਾ ਹੀ ਹੋ ਜਾਣਾ ਕੰਮ ਨਾ।
ਤੇ ਹੁਣ
ਕੰਮ ਮਿਹਨਤ ਕਰੇ, ਪਰ ਇਹ ਹੈ ਕਿ ਲੋਕੇਸ਼ਨ ਥੋੜ੍ਹੀ ਜਿਹੀ ਨਾ ਹਟਵੀਂ ਲਓ।
ਮਿਹਨਤ ਕਰਨੀ ਪੈਂਦੀ ਏ।
ਹੁਣ ਜਿਵੇਂ ਗੰਗਾ ਨਹਾਉਣ ਚੱਲੇ ਹਾਂ ਆਪਾਂ, ਉੱਥੇ ਤਾਂ ਰਸ਼ ਮਿਲਣਾ ਹੀ ਮਿਲਣਾ।
ਮਿਲਣਾ ਹੀ ਮਿਲਣਾ।
ਥੋੜ੍ਹਾ ਜਿਹਾ ਹਟ ਕੇ ਨਹਾ ਲਓ ਜੇ ਗੰਗਾ ਨਹਾਉਣੀ।
ਉੱਥੇ ਨਾ ਨਹਾਓ, ਥੋੜੇ ਸਾਈਡ ਤੇ ਹੋ ਜਾਓ।
ਸਾਈਡ 'ਤੇ ਹੋ ਜਾਓ, ਹੋਰ ਕੀ ਹੈ, ਨਹਾ ਲਓ, ਗੰਗਾ ਹੀ ਨਹਾਉਣੀ ਹੈ, ਹੋਰ ਕੀ ਕਰਨਾ।
ਹਾਂ ਹਾਂ, ਇਹਦਾ ਮਤਲਬ ਇਹ ਹੈ ਕਿ ਜਿਵੇਂ ਜੇ ਸ਼ਹਿਰ 'ਚ ਜ਼ਿਆਦਾ ਭੀੜ ਭੜੱਕਾ, ਜ਼ਿਆਦਾ ਸਟੂਡੈਂਟ ਨੇ, ਜ਼ਿਆਦਾ ਉਹ ਨੇ, ਹਨਾ।
ਹਾਂ, ਤੁਸੀਂ ਉਸ ਤੋਂ ਉਹਨੂੰ ਅਵੋਇਡ ਕਰ ਦਿਓ, ਕਿਤੇ ਹੋਰ ਐਡਮਿਸ਼ਨ ਲੈ ਲਓ, ਕੋਈ ਐਸੀ ਗੱਲ ਨਹੀਂ। ਸਟਰਗਲ ਤਾਂ ਤੁਹਾਨੂੰ ਹਰ ਪਾਸੇ ਹੀ ਕਰਨੀ ਹੈ, ਉਹ ਤਾਂ ਤੁਹਾਨੂੰ ਉੱਥੇ ਜਾ ਕੇ ਵੀ ਕਰਨੀ ਹੈ।
ਹੂੰ
ਬਸ ਆਪਾਂ ਇਹ ਸੋਚਦੇ ਹਾਂ ਕਿ ਇੱਥੇ ਸਾਰੇ ਪੰਜਾਬੀ ਮੁੰਡੇ ਨੇ, ਪੰਜਾਬੀ ਬੱਚੇ ਨੇ, ਇਹ ਚੱਕਰ ਦੇ ਵਿੱਚ ਬੱਚਾ ਉੱਥੇ ਪਹੁੰਚ ਜਾਂਦਾ ਹੈ। ਫਿਰ ਉਹ ਪੰਜਾਬੀ ਬੱਚਾ ਕਹਿੰਦਾ ਯਾਰ ਮੈਂ ਤੈਨੂੰ ਕਿੱਥੇ ਲਵਾਂ, ਤੇ ਕੰਮ ਹੀ ਨਹੀਂ ਹੈਗਾ, ਕੀ ਕਰੀਏ, ਮੈਂ ਤਾਂ ਆਪ ਹਲੇ ਮੈਨੂੰ ਤਾਂ ਆਪਣੀ ਡਾਈਸੀ ਲੱਗਦਾ ਕੰਮ।
ਹੂੰ ਜ਼ਿਆਦਾ ਖਬਰਾਂ ਇਹੀ ਸੁਣਨ ਨੂੰ ਆ ਰਹੀਆਂ, ਕੰਮ ਨਹੀਂ ਹੈਗਾ, ਕੰਮ ਨਹੀਂ ਹੈਗਾ। ਨਹੀਂ,
ਬਾਕੀ ਛੋਟੇ ਸ਼ਹਿਰਾਂ ਵੱਲ, ਛੋਟੇ ਜਿੱਥੇ ਲੋਕੇਸ਼ਨ 'ਚ ਆਪਣੇ ਬੰਦੇ ਘੱਟ ਨੇ, ਜਿੱਥੇ ਬੱਚਾ ਆਪਣਾ ਘੱਟ ਗਿਆ, ਉੱਥੇ ਫਿਰ ਵੀ ਓਪਰਚੁਨਿਟੀ ਫਿਰ ਵੀ ਹੋਣਗੀਆਂ। ਜਿਹੜਾ ਕਿ ਹੁਣ ਬਰੈਂਪਟਨ, ਵੈਂਕੂਵਰ, ਸਰੀ ਔਰ ਟੋਰਾਂਟੋ, ਇਹੋ ਜਿਹੀ ਜਗ੍ਹਾ 'ਤੇ ਤਾਂ ਕੰਮ ਟਾਈਟ ਹੀ ਹੈ।
ਨੌਲੇਜ ਲਈ ਅਸੀਂ ਜਿੰਨੀ ਕੁ ਸਾਨੂੰ ਨੌਲੇਜ ਸੀ ਅਸੀਂ ਤੁਹਾਨੂੰ ਦੱਸਤਾ, ਹਨਾ।
ਅਤੇ ਬਾਕੀ ਜੇ ਹੋਰ ਵੀ ਕੁਝ ਗੱਲਾਂ ਹੋਣਗੀਆਂ ਅੱਗੇ ਅੱਗੇ ਸ਼ੇਅਰ ਕਰੀ ਜਾਵਾਂਗੇ।
ਹਾਂ, ਬਸ ਤੁਸੀਂ ਕਮੈਂਟ ਕਰਕੇ ਪੁੱਛ ਲਿਆ ਕਰੋ ਸਾਨੂੰ, ਹਨਾ।
ਅਤੇ ਹਾਂ।
ਚਲੋ ਹੋਏ ਰੈਡੀ, ਮੈਂ ਵੀ ਅੱਜ ਕੰਮ ਸ਼ੁਰੂ ਕਰਨਾ, ਕੱਲ ਦਾ ਬਹੁਤ ਗਾਹ ਪਿਆ। ਟਿਫਨ ਅੱਜ ਤੁਹਾਡਾ ਬਣਾਤਾ ਮੈਂ, ਲੈ ਜਿਓ, ਠੀਕ ਹੈ।
ਠੀਕ ਹੈ।
ਆ ਦੇ ਲਓ, ਕੱਲ ਦਾ ਸਮਾਨ ਲਿਆਂਦਾ ਇੱਥੇ ਹੀ ਪਿਆ, ਆਲੂ, ਪਿਆਜ਼, ਕੁਛ ਨਹੀਂ ਆਪਾਂ ਨੇ ਚੱਕਿਆ। ਆਪਾਂ ਬਸ ਇੰਨੇ ਕੁ ਥੱਕ ਗਏ ਸੀ ਕੱਲ, ਤੇ ਹੁਣ ਆਪਾਂ ਇਹਦਾ ਸਾਫ਼ ਸਫਾਈਆ ਕਰਨੇ ਆ। ਕੱਲ ਦੇ ਕੱਪੜੇ ਵੀ ਸਾਰਾ ਕੁਛ ਇੱਥੇ ਹੀ ਪਿਆ। ਹੁਣ ਆਪਾਂ ਕਰਦੇ ਹਾਂ ਆਪਣੇ ਕੰਮ ਸਟਾਰਟ। ਤੇ ਇਧਰੋਂ ਬੈੱਡਰੂਮ ਮੈਂ ਥੋੜ੍ਹਾ ਬਹੁਤਾ ਸਾਫ਼ ਕਰਤਾ, ਬਸ ਬੈੱਡ ਸ਼ੀਟਾਂ ਰਹਿ ਗਈਆਂ ਚੇਂਜ ਕਰਨ ਵਾਲੀਆਂ, ਬਾਕੀ ਜ਼ਿਆਦਾ ਲੌਬੀ ਹੈ। ਤੇ ਇੱਧਰ ਆਪਾਂ ਸੋਫਿਆਂ ਦੇ ਕੱਪੜੇ ਧੋਤੇ ਸੀ, ਉਹਨਾਂ ਨੂੰ ਉੱਪਰ ਕਵਰ ਕਰਨਾ। ਤੇ ਬਾਹਰ ਅੱਜ ਮੌਸਮ ਧੁੱਪ ਨਿਕਲੀ ਹੈ ਤੇ ਰਾਤ ਵੀ ਬਹੁਤ ਗਰਮੀ ਸੀ। ਸਵੇਰੇ ਮੈਂ ਤੁਹਾਨੂੰ ਦਿਖਾਇਆ ਸੀ, ਉਦੋਂ ਤਾਂ ਠੰਡਾ ਸੀ ਮੌਸਮ, ਪਰ ਹੁਣ ਗਰਮੀ ਹੋ ਗਈ। ਸਾਡਾ ਟਮਾਟਰ ਦਾ ਬੂਟਾ ਸੁੱਕ ਗਿਆ, ਪਤਾ ਨਹੀਂ ਇਹਨੂੰ ਕੀ ਹੋ ਗਿਆ ਵਿਚਾਰੇ ਨੂੰ। ਚਲੋ ਜੀ, ਆਪਾਂ ਸਫਾਈਆਂ ਕਰਤੀਆਂ, ਬਹੁਤ ਗਾਹ ਪਿਆ ਸੀ। ਇੱਧਰੋਂ ਵੀ ਸਫਾਈ ਹੋ ਗਈ, ਇੱਧਰ ਵੀ ਹੋ ਗਈ, ਆਪਣੀ ਕਿਚਨ ਵੀ ਘੈਂਟ ਹੋ ਗਈ ਸਾਫ਼, ਤੇ ਉੱਧਰਲਾ ਬੈੱਡਰੂਮ ਵੀ ਹੋ ਗਿਆ ਸਾਫ਼। ਤੇ ਉੱਧਰ ਆਪਾਂ ਮਸ਼ੀਨ ਲਾਈ ਸੀ। ਤੇ ਬਾਹਰ ਮੌਸਮ ਫੇਰ ਬੱਦਲ ਵਾਲਾ ਹੋਇਆ। ਤੇ ਉੱਧਰ ਆਪਾਂ ਕੱਪੜੇ ਕੁੱਪੜੇ ਧੋਤੇ ਸਾਰੇ। ਤੇ ਦੇਖਦੇ ਹਾਂ ਹੁਣ ਮੀਂਹ, ਸ਼ਾਮ ਨੂੰ ਹਨੇਰੀ ਨੂਰੀ ਆਏਗੀ ਫੇਰ। ਤੇ ਹੁਣ ਆਪਾਂ ਫ੍ਰੀ ਆ, ਹੁਣ ਥੋੜਾ ਚਿਰ ਕਰਦੇ ਹਾਂ ਆਰਾਮ, ਤੇ ਉਸ ਤੋਂ ਬਾਅਦ ਫਿਰ ਦਮਨ ਆਏਗਾ, ਫਿਰ ਕਰਦੇ ਹਾਂ ਵਲੌਗ ਕੰਟੀਨਿਊ। ਆਹ ਰੂਮ ਅੱਜ ਠੰਡਾ ਲੱਗ ਰਿਹਾ, ਉਧਰੋਂ ਹਵਾ ਆ ਰਹੀ ਹੈ ਤੇ ਉੱਧਰੋਂ ਥੋੜਾ ਜਿਹਾ ਠੰਡਾ ਹੈ। ਜੀ ਆਪਾਂ ਵੀ ਰੈਸਟ ਰੁਸਟ ਕਰਕੇ ਤੇ ਆਪਣੇ ਘਰ ਦੇ ਕੰਮ ਨਿਬੇੜ ਕੇ ਤੇ ਫ੍ਰੀ ਹੋ ਗਏ ਸੀ। ਤੇ ਦਮਨ ਅੱਜ ਟਿਊਸ਼ਨ ਮਤਲਬ ਸਕੂਲ ਤੇ ਚਲੀ ਗਈ ਸੀ, ਉਹਦੀ ਜਿਹੜੀ ਵੈਨ ਆ ਟਿਊਸ਼ਨ ਵਾਲੀ ਜਾਂਦੀ ਤੇ ਉੱਥੇ ਉਤਰ ਗਈ ਸੀ, ਕਿਉਂਕਿ ਉਹਨੂੰ ਜਦ ਘਰੇ ਆਉਂਦੀ ਹੈ 4 ਵੱਜ ਜਾਂਦੇ ਨੇ, ਫਿਰ ਘਰੇ ਆ ਕੇ ਰੋਟੀ ਖਾਂਦੀ, ਕੱਪੜੇ ਚੇਂਜ ਕਰਦੀ, 4:30 ਹੋ ਜਾਂਦੇ। ਟਿਊਸ਼ਨ ਉਹਦੀ 4 ਵਜੇ ਸਟਾਰਟ ਆ। ਤੇ ਹੁਣ ਇਹਨੇ ਅੱਜ ਡਿਸਾਈਡ ਕੀਤਾ ਕਿ ਕੱਲ੍ਹ ਦਾ ਡਿਸਾਈਡ ਕੀਤਾ ਉਹਨੇ ਕਿ ਮੈਂ ਸਵੇਰ ਤੋਂ ਵੈਨ ਉੱਥੇ ਉਤਰ ਜਾਇਆ ਕਰੂੰਗੀ, ਟਿਊਸ਼ਨ ਲਾ ਕੇ ਫਿਰ ਮੈਂ 6 ਵਜੇ ਘਰੇ ਆ ਜਾਇਆ ਕਰਾਂਗੀ। ਤੇ ਦਮਨ ਉੱਧਰ ਉਤਰ ਗਈ ਤੇ ਅੱਜ ਮੈਂ ਵੀ ਇਕੱਲੀ ਬਸ, ਜੀ ਨਹੀਂ ਲੱਗਿਆ ਹੈਗਾ ਦਮਨ ਬਿਨਾਂ ਬਿਲਕੁਲ ਹੀ। ਤੇ ਹੁਣ ਟਾਈਮ ਦੇਖ ਲਓ ਸਾਹਮਣੇ 5 ਵਜੇ ਦਾ ਹੋ ਗਿਆ। ਤੇ ਕੱਪੜੇ ਕੁੱਪੜੇ ਲਾਹੁੰਦੇ ਹਾਂ ਜਿਹੜੇ ਸਵੇਰੇ ਧੋਤੇ ਸੀ। ਤੇ ਬਾਕੀ ਪਿੰਡ ਵਾਲਿਆਂ ਦੀ ਆਉਣ ਦੀ ਸੰਭਾਵਨਾ ਹੈਗੀ ਕਿ ਸ਼ਾਇਦ ਉਹ ਆਉਣ, ਕਹਿ ਤਾਂ ਰਹੇ ਸੀ, ਬਾਕੀ ਦੇਖੋ ਆਉਂਦੇ ਕਿ ਨਹੀਂ। ਤੇ ਬਾਜ਼ਾਰ ਜਾਣਾ, ਥੋੜ੍ਹੇ ਜਿਹੇ ਕੰਮ ਨੇ ਉਹ ਕਰਕੇ ਆਉਣੇ ਉਹਨਾਂ ਨਾਲ। ਤੇ ਕੱਪੜੇ ਆਪਣੇ ਸੁੱਕ ਗਏ ਨੇ ਤੇ ਇੱਧਰ ਮੈਂ ਰਾਜਮਾ ਭਿਉਂਤੇ ਨੇ। ਰਾਜਮਾ ਮੈਂ ਲੇਟ ਹੀ ਭਿਓਏ, ਉਹਨਾਂ ਦਾ ਮੈਨੂੰ ਲੇਟ ਹੀ ਫੋਨ ਆਇਆ ਤੇ ਮੈਂ ਕਿਹਾ ਚਲੋ ਰਾਜਮਾ ਚੌਲ ਬਣਾ ਦਾਂਗੇ। ਤੇ ਬਾਕੀ ਦੇਖਦੇ ਹਾਂ, ਹਜੇ ਤੱਕ ਵੈਸੇ ਕਹਿੰਦੇ ਸੀ ਫੋਨ ਕਰਾਂਗੇ ਤੁਹਾਨੂੰ ਪਹਿਲਾਂ, ਹਜੇ ਤੱਕ ਫੋਨ ਤਾਂ ਆਇਆ ਨਹੀਂ, ਪਰ ਆਪਾਂ ਤਿਆਰੀ ਕਰ ਛੱਡੀ ਸਬਜ਼ੀ ਦੀ। ਤੇ ਚਲੋ ਓਨਾ ਚਿਰ ਮੈਂ ਕੱਪੜੇ ਲਾਹ ਲਾਂ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ। ਤੇ ਸੱਚ ਮੈਨੂੰ ਚੇਤਾ ਆ ਗਿਆ, ਇੱਕ ਕਮੈਂਟ ਆਇਆ ਸੀ ਤੇ ਉਹ ਕਹਿ ਰਹੇ ਸੀ ਕਿ ਜਿਹੜਾ ਤੁਸੀਂ ਕਲਰ ਲਾਇਆ ਉਹ ਤੁਹਾਨੂੰ ਸੂਟ ਕੀਤਾ ਕਿ ਨਹੀਂ ਕੀਤਾ। ਤੇ ਉਹ ਵੀ ਨਹੀਂ ਜੀ ਕੀਤਾ ਜਿਹੜਾ ਮੈਂ ਗਾਰਨੀਅਰ ਦਾ ਲਾਇਆ ਸੀ। ਮੈਂ ਕੱਲ੍ਹ ਬਹੁਤ ਤੰਗ ਰਹੀ, ਸਾਰੇ ਸਿਰ 'ਚ ਮੇਰੇ ਖਾਜ ਹੁੰਦੀ ਰਹੀ। ਤੇ ਮੈਂ ਨਾਰੀਅਲ ਦਾ ਤੇਲ ਲਾਇਆ, ਸਰ੍ਹੋਂ ਦਾ ਤੇਲ ਲਾਇਆ ਤੇ ਉਹਦੇ ਨਾਲ ਥੋੜ੍ਹਾ ਜਿਹਾ ਮੈਨੂੰ ਆਰਾਮ ਹੈ ਅੱਜ। ਤੇ ਫਿਰ ਦੁਬਾਰਾ ਮੈਂ ਸਿਰ ਧੋਤਾ ਕਿ ਚੰਗੀ ਤਰ੍ਹਾਂ ਡਾਈ ਜਿਹੜੀ ਕਲਰ ਲਾਇਆ ਸੀ ਮੈਂ ਗਾਰਨੀਅਰ ਦਾ, ਉਹ ਵਿੱਚੋਂ ਨਿਕਲ ਜੇ। ਤੇ ਮੈਨੂੰ ਲੱਗਦਾ ਕਿ ਹੁਣ ਮੈਨੂੰ ਵਾਈਟ ਹੀ ਵਾਲ ਰੱਖਣੇ ਪੈਣੇ, ਕਲਰ ਕੋਈ ਵੀ ਜਿਹੜਾ ਮੈਨੂੰ ਸੂਟ ਨਹੀਂ ਕਰਦਾ ਪਿਆ। ਤੇ ਕਮੈਂਟ ਆਇਆ ਸੀ ਤੁਹਾਡਾ ਤੇ ਮੈਂ ਕਿਹਾ ਚਲੋ ਮੈਂ ਰਿਪਲਾਈ ਕਰਦਾ। ਤੇ ਚਲੋ ਜੀ ਵੀ ਬਣੇ ਰਹੋ ਵਲੌਗ 'ਚ, ਮੈਂ ਪਹਿਲਾਂ ਬਾਹਰੋਂ ਕੱਪੜੇ ਲਾਹ ਲਿਆਵਾਂ ਤੇ ਆਪਾਂ ਕਰੀਏ ਰਾਤ ਦੀ ਸਬਜ਼ੀ ਦੀ ਤਿਆਰੀ। ਲਓ ਜੀ, ਇੱਧਰ ਆਪਾਂ ਲੱਗੇ ਹਾਂ ਸਬਜ਼ੀ ਨੂੰ ਤੜਕਾ ਲਾਉਣ। ਰਾਜਮਾ ਮੈਂ ਭਿਓਏ ਸੀ 3 ਕੁ ਵਜੇ ਤੇ ਟਾਈਮ 5:30 ਵਜੇ ਦਾ। ਗਰਮ ਪਾਣੀ 'ਚ ਭਿਓਏ ਸੀ ਤੇ ਵਧੀਆ ਭਿੱਜ ਗਏ ਨੇ। ਪਹਿਲਾਂ ਮੇਰੀ ਸਲਾਹ ਨਹੀਂ, ਪਹਿਲਾਂ ਮੈਂ ਭਿੰਡੀਆਂ ਬਣਾਉਣੀਆਂ ਸੀ, ਫਿਰ ਮੈਂ ਕਿਹਾ ਜੇ ਅਮਨ ਹੋਰੀ ਆ ਗਏ ਤਾਂ ਸਰਨਾ ਨਹੀਂ ਹੈਗਾ, ਰਾਜਮਾ ਚੌਲ ਹੀ ਸਹੀ ਰਹਿਣਗੇ। ਇੱਧਰ ਆਪਾਂ ਨੇ ਤੇਲ ਰੱਖਤਾ ਤੇ ਜੀਰਾ ਲੈ ਲਿਆ। ਉੱਪਰ ਦੀ ਕੜਛੀ ਕਿੱਥੇ ਆ? ਪਾ ਤੇ ਪਿਆਜ਼। ਤੇ ਲਓ ਜੀ, ਸਬਜ਼ੀ ਨੂੰ ਆਪਾਂ ਨੇ ਤੜਕਾ ਲਾਤਾ, ਨਾਲ ਆਪਾਂ ਇੱਕ ਪਾਸੇ ਚੌਲ ਭਿਉਂਤੇ ਤੇ ਉਹ ਚੱਲ ਪਏ ਨੇ ਪਿੰਡੋਂ। ਤੇ ਦੇਖੋ ਕਿੰਨੇ ਟਾਈਮ ਤੱਕ ਪਹੁੰਚਦੇ ਨੇ। ਤੇ ਅਵਤਾਰ ਵੀ ਆ ਗਏ ਆਫਿਸ ਤੋਂ, ਲੱਗੇ ਪਏ ਨੇ ਆਪਣਾ ਸਾਹਮਣੇ ਦੇਖ ਸਕਦੇ ਹੋ, ਤੁਹਾਨੂੰ ਮੈਂ ਦਿਖਾ ਦਾਂ, ਫਿਰ ਤੁਸੀਂ ਕਹੋਗੇ ਕਿਤੇ ਜਾਣ ਕੇ ਨਹੀਂ ਦਿਖਾਇਆ। ਤੇ ਦਮਨ ਸਾਡਾ ਸਕੂਲ ਤੋਂ ਸਿੱਧਾ ਟਿਊਸ਼ਨ ਤੋਂ ਵਿਚਾਰਾ ਗਿਆ, ਟਿਊਸ਼ਨ ਗਿਆ, ਟਿਊਸ਼ਨ ਤੋਂ ਫਿਰ ਘਰ ਆਇਆ ਮੇਰਾ ਪੁੱਤਰ। ਡਰੈਸ ਵੀ ਨੀ ਲਾਈ, ਸਵੇਰੇ ਹੈਗੀ ਦਮਨ ਨੂੰ ਛੁੱਟੀ।
ਸਰ ਤੋਂ ਮਸਾਂ ਕਹਿ ਕੇ ਕਰਵਾਈ ਹੈ, ਸਰ ਕਰ ਨਹੀਂ ਰਹੇ ਸੀ।
ਅੱਛਾ।
ਸਾਰੇ ਜਾਣੇ ਕਹਿੰਦੇ ਕਿ ਅਸੀਂ ਇੱਥੇ ਜਾਣਾ ਹੈ, ਅਸੀਂ ਉੱਥੇ ਜਾਣਾ ਹੈ।
ਤੇ ਤੁਸੀਂ ਕਿਹਾ ਕਿੱਥੇ ਜਾਣਾ?
ਮੈਂ ਤਾਂ ਚੁੱਪ ਹੋ ਕੇ ਬੈਠੀ ਸੀ।
ਦੇਖ ਲਓ। ਆਪੇ ਬੋਲਣਗੇ ਤੇ ਮੈਨੂੰ ਵੀ ਮਿਲ ਜੂਗੀ, ਹਨਾ?
ਹੋਰ।
ਤੇ Very good, very good. ਥੱਕ ਗਿਆ ਅੱਜ ਮੇਰਾ ਪੁੱਤ, ਹਨਾ? ਬਸ ਅੱਜ ਥੋੜੀ ਜਿਹੀ ਰੋਟੀ ਲੇਟ ਹੋ ਗਈ ਸਾਡੀ ਤੇ ਬਸ ਬਣ ਚਲੀ, ਰਾਜਮਾ ਬਣ ਗਏ, ਨਾਲ ਹੀ ਆਪਾਂ ਚਾਵਲ ਧਰ ਦੇਣੇ ਨੇ। ਤੇ ਬਣੇ ਰਹੋ ਵਲੌਗ ਦੇ ਵਿੱਚ, ਮਿਲਦੇ ਆ ਆਪਾਂ ਥੋੜੇ ਟਾਈਮ ਬਾਅਦ ਤੁਹਾਨੂੰ। ਹਾਂ, ਪਾਣੀ ਦੇ ਮੈਨੂੰ ਪਿਆਸ ਲੱਗੀ। ਆਹ ਕੀ ਲਿਆਏ ਮੇਰਾ ਸੰਧਾਰਾ?
ਹਾਂ, ਲੈ ਤੇਰੇ ਲਈ ਸੂਟ ਲੈਣੇ ਸੋਹਣੇ ਸੋਹਣੇ।
ਹਾਏ ਹਾਏ, ਵੱਡੀ ਲਾਈਟ ਹੈ ਹੀ ਨਹੀਂ ਉਹਦੇ, ਏਡੀ ਵੱਡੀ ਲੱਗੀ ਦੇਖਣ ਨਹੀਂ ਡਈ।
ਲੈਟ ਹੀ ਲਵਾ ਲਓ ਵੱਡੀ। ਲੈ ਦੋਨੋਂ ਕੋਲ ਲੈਟ ਹੀ ਲਿਆਓ, ਚੱਕ ਕੇ ਜਾਓ।
ਤੁਸੀਂ ਕਾਲੇ ਕੱਪੜੇ ਸਲਾਹ ਨਾ ਪਾ ਕੇ ਆਏ ਪਿਓ ਪੁੱਤ? ਹੈਂ?
ਨਹੀਂ, ਇਹ ਵੀ ਨਵੀਆਂ ਲੋਰਾਂ ਲਈ ਨਾ ਪਿਓ ਪੁੱਤਰਾਂ ਨੂੰ ਦੱਸਣਾ ਨਹੀਂ ਹੈਗਾ ਵੀ ਲੋਰਾਂ ਨਵੀਆਂ ਲਈਆਂ ਨੇ।
ਅੱਛਾ ਅੱਛਾ, ਨਵੀਂ ਲਈ ਹੈ ਜਿਹੜੀ ਅੱਜ ਪਾਈ ਫਿਰਦੀ ਹੈ, ਬਰਬੈਰੀ ਦੀ
ਨਵੀਂ ਲੋਰ। ਲੈਟ
ਪੁਰਤਗਾਲ ਵਾਲੇ ਕਿੱਧਰ ਗਏ ਬੰਦੇ?
ਲਈ ਹੈ।
ਪੁਰਤਗਾਲ ਵਾਲੇ ਬੰਦੇ।
ਪੁਰਤਗਾਲ ਵਾਲੇ ਬੰਦੇ ਦਿਖਣ ਹੀ ਨਹੀਂ ਡੇ, ਕਿੱਥੇ ਨੇ?
ਕਿਹੜੇ ਪੁਰਤਗਾਲ ਵਾਲੇ?
ਤੁਹਾਡੇ ਨਾਲ ਹੀ ਆਏ ਨੇ ਪੁਰਤਗਾਲ ਵਾਲੇ।
ਅੱਛਾ, ਉਹ ਹੈ ਥੋੜੀ ਪੁਰਤਗਾਲ ਵਾਲੇ ਨੇ ਹਜੇ ਪਹਿਲਾਂ ਥੋੜੀ ਪੁਰਤਗਾਲ ਵਾਲੇ ਬਣਾ ਲਏ ਨੇ।
Thank you. ਹਾਏ ਹਾਏ, ਤੇਰੀ ਪੱਗ ਜੱਸੜ ਵਰਗੀ ਪੱਗ ਬੰਨੀ ਅੱਜ ਤਾਂ ਨੀਤ ਨੇ।
ਇੱਧਰ ਤੁਹਾਨੂੰ ਲਾਈਟ ਘੱਟ ਹੈ ਨਾ।
ਲੈਟ ਤਾਂ ਤੇਰੇ ਸਾਹਮਣੇ ਤਾਂ ਦੋ ਲੱਗੀਆਂ ਏਡੀਆਂ ਏਡੀਆਂ।
ਹੋਰ ਤਾਂ ਲਾਈਟ ਬਹੁਤ ਘੱਟ ਹੈ, ਪਰ ਸਾਡੇ ਜ਼ਿਆਦਾ ਹੈ।
ਉਹ ਆ ਗਏ ਪੁਰਤਗਾਲ ਵਾਲੇ ਬੰਦੇ।
ਤੁਹਾਡਾ ਬਲਬ ਲਾ ਲਿਆਵਾਂਗੇ ਨਾ।
ਹੋਰ ਵੱਡਾ
ਯਾਰ, ਪੁਰਤਗਾਲ ਵਾਲੇ ਆ ਗਏ।
ਕਿੱਥੇ ਨੇ ਪੁਰਤਗਾਲ ਵਾਲੇ? ਨਹੀਂ ਕੰਮ ਹੋਇਆ ਤੈਨੂੰ ਆਪਣੇ ਸੂਟਾਂ ਤੇ।
ਸਮੈਲ ਮੈਂ ਕਹਾਂ ਕਿੱਥੋਂ ਆਈ ਮਿੱਟੀ 'ਚ ਤੇਲ ਦੇ ਵਰਗੀ ਹਨਾ। ਬਹੁਤ ਸੋਹਣਾ ਵਰਕ ਕੀਤਾ ਨਾ।
ਹੋਰ ਦੇਖ ਤੁਸੀਂ।
ਇਹ ਕਿੱਥੋਂ ਆਏ ਨੇ?
ਹੈਂਡ ਵਰਕ ਹੈ ਇਹ।
ਮਲੇਰਕੋਟਲੇ ਤੋਂ।
ਅੱਛਾ, ਆਹ ਵਿੱਚ ਦੂਜਾ ਕੰਮ ਕੀਤਾ ਨਾ।
ਨਹੀਂ, ਇਹ ਕੰਮ ਨਹੀਂ ਹੈਗਾ, ਇਹ ਕੱਪੜਾ ਇਹ।
ਅੱਛਾ, ਕੱਪੜਾ ਸੀ, ਠੀਕ ਹੈ, ਮੈਂ ਕਿਹਾ ਦੂਜਾ।
ਕੱਪੜਾ ਪੈਚ ਵਰਕ ਲਾ ਕੇ ਨਾ।
ਬਹੁਤ ਸੋਹਣਾ ਨਾ।
ਆਹ ਆਪਣਾ ਇੰਨੇ ਕੁ ਜ਼ਿਆਦਾ ਟ੍ਰੈਂਡਿੰਗ 'ਚ ਹੋਏ ਪਏ ਨੇ ਨਾ ਕਲਰ ਡਿਜ਼ਾਈਨ। ਕਿੰਨੇ ਸੂਟ ਬਣ ਗਏ ਇਹਦੇ ਨਾਲ ਦੇ ਆਪਣੇ।
ਬਲੂ ਜਿਹਾ ਕਲਰ ਹੈ ਨਾ ਇਹ।
ਬਲੂ ਦੇ ਵਿੱਚ ਆ
ਉਹ ਅੰਦਰ
ਨੇਵੀ ਬਲੂ।
ਲਾਈਟ ਨਹੀਂ।
ਲੈਟਰ ਉੱਥੇ ਜ਼ਿਆਦਾ ਉਸ ਕਮਰੇ 'ਚ।
ਕਿੱਥੇ? ਹਾਂ, ਉੱਥੇ ਪਿਆ ਜੀ ਬੜਾ ਹੱਥ ਜੀ ਫੜ ਲਿਆ ਉਹ ਤੇ।
ਚਲੋ ਨਹੀਂ, ਉੱਥੇ ਪੱਖਾ ਲਾ ਕੇ ਕੁਲਿੰਦਰ ਮੜ ਜਾਏ, ਕ੍ਰੋਸਿੰਗ ਜੀ ਹੋ ਜਾਊਗੀ।
ਇੱਕ ਉਹ ਦੇਖਿਆ ਬੱਲਬ, ਉਹ
ਬਹੁਤ ਸੋਹਣੇ ਸੂਟ
ਬੱਲਬ ਬੱਲਬ।
ਫੜ ਕੇ ਬੱਲਬ ਸਿਰ ਤੇ ਲਾ ਰਿਹਾ ਹੁੰਦਾ।
ਯਾਰ, ਆਪਾਂ ਵੀ ਸਵਾਈਏ ਇੱਕ ਇੱਕ, ਆਪਾਂ ਤਾਂ ਐਵੇਂ ਤਾਂ ਕਦੇ ਪਾਇਆ ਹੀ ਨਹੀਂ।
ਮੈਂ ਕਿਹਾ ਉਹਨਾਂ ਨੂੰ, ਮੈਂ ਕਿਹਾ ਮੈਨੂੰ ਸਾਨੂੰ ਕਹਿੰਦਾ ਮੈਡਮ ਜੀ ਫ੍ਰੀ ਹੋ ਜਾਓ, ਫਿਰ ਆਪਕੋ ਅੱਛੇ ਸੂਟ ਡਿਜ਼ਾਈਨ ਬਣਾ ਕੇ ਦੇਵਾਂਗੇ।
ਆ ਬਣਾਈਏ, ਆ ਦੇ ਐਵੇਂ ਦੇ ਆਪਾਂ ਬਣਾਈਏ ਹਨਾ।
ਆ ਦੇ ਕਿੰਨਾ ਸੋਹਣਾ ਤੁਹਾਨੂੰ।
ਮੈਨੂੰ ਤਾਂ ਸੋਹਣਾ ਲੱਗਿਆ, ਮੇਰੇ ਚੌਲ ਨਾ ਖਰਾਬ ਹੋ ਜਾਣ ਉੱਤੇ।
ਆ ਲੈ ਹੜ ਭਾਜੀ, ਦੇਖੋ ਮਾੜੇ ਸੂਟ ਆਪਣੇ
ਭਾਜੀ ਤੇਰੇ ਕੋਲ ਸੂਟ ਵੇਖਾਂਗਾ ਤੇਰੇ। ਭਾਜੀ ਨੇ ਕਦੇ ਮੈਨੂੰ ਨਹੀਂ ਵੇਖਿਆ ਤਾਂ ਸੂਟ ਕਿੱਥੋਂ ਵੇਖੂਗਾ?
ਹਨਾ। ਉਹ ਲਾਈਫ ਨਾਲ
ਹਾਏ, ਬੜੀ ਸੋਹਣੀ ਲੁੱਕ ਹੈ ਯਾਰ। ਆਪਾਂ ਵੀ ਤਿਆਰ ਕਰ, ਮੈਂ ਤਾਂ
ਨਾ ਮੈਂ ਕਿਹਾ ਸੀ, ਕਹਿੰਦਾ ਮੈਡਮ ਜੀ ਫ੍ਰੀ ਹੋ ਜਾਓ, ਫਿਰ ਆਪਕੋ ਸੂਟ ਅੱਛੇ ਸੇ ਲੈ ਕੇ।
ਕਰੇਪ ਦੇ ਉੱਤੇ ਆ ਨਾ, ਪਿਓਰ ਕਰੇਪ ਤੇ ਨਾ, ਨੈਚੁਰਲ।
ਹਾਂ, ਹਾਂ, ਨੈਚੁਰਲ ਸੈਮੀ ਕਰੇਪ ਹੈ।
ਬਹੁਤ ਸੋਹਣਾ ਸੋਹਣਾ ਲੱਗ ਰਿਹਾ ਵੀਡੀਓ 'ਚ।
ਬਹੁਤ ਸੋਹਣਾ।
ਦੱਸਿਓ ਕਮੈਂਟ ਕਰਕੇ ਕਿਵੇਂ ਲੱਗ ਰਿਹਾ।
ਢਾਈ ਸੋਹਣਾ ਇਹ ਤਾਂ।
ਆ ਜ਼ਿਆਦਾ ਪਿਆਰਾ ਲੱਗਿਆ ਮੈਨੂੰ ਬੜੀ।
ਹਾਂ, ਇਹ ਡਿਜ਼ਾਈਨ ਆਪਣੇ ਬਣ ਗਏ, ਚਾਰ ਡਿਜ਼ਾਈਨ ਬਣ ਗਏ ਇਹ ਆਪਣੇ ਆਹ ਵਾਲੇ।
ਦਮਨ ਸੂਟ ਦੇ ਮਿੱਟੀ ਤੇਲ ਦੀ ਸਮੈਲ ਆ ਰਹੀ
ਫਿਰ ਇਹਨਾਂ ਵਿੱਚ ਤੁਹਾਨੂੰ ਲਾਇਆ ਹੁੰਦਾ ਨਾ ਉਹਨਾਂ ਨੇ।
ਸਾਰੀ ਵਧੀਆ ਕੱਪੜੇ ਕੋਲ।
ਹੈ। ਸਹੀ ਸਹੀ। ਆ ਦੇ, ਇਹ ਵੀ ਸੋਹਣਾ ਪਰਪਲ ਕਲਰ ਹੈ। ਘੈਂਟ ਘੈਂਟ ਘੈਂਟ। ਅੱਖ ਟੋਪਾ ਕੀ ਡਿਆ ਹੈ ਭੰਨਣ?
ਓਏ।
ਇਹ ਤਾਂ ਨਹੀਂ ਖਾਣੀ।
ਥੱਲੇ ਹੀ ਹੈ।
ਕਿੰਨਾ ਕੁ ਉੱਚਾ ਹੈ? ਲੈ ਫੜੋ।
ਇਹ ਸੀ ਬਿਲਕੁਲ ਇਹ ਉਹ ਜਿਹੜਾ ਮੇਰੇ ਔਰੇਂਜ ਕੀਤਾ ਨਾ, ਬੇਕਾਰ ਕੀਤਾ।
ਜਿਹੜਾ ਉਦੋਂ ਕਿਹੜਾ ਆਪਾਂ ਨੌਲੇਜ ਸੀ ਗੱਲ।
ਹਾਂ, ਆਹ ਚੀਜ਼ ਜ਼ਿਆਦਾ ਸੋਹਣੀ ਹੈ, ਦੇਖ ਕਿੰਨੀ ਸਫਾਈ ਤੇ ਕਿੰਨੀ।
ਨਾਲੇ ਸਿੰਪਲ ਦੀ ਸਿੰਪਲ ਤੇ ਨਾਲੇ ਹੈਂਡ ਵਰਕ ਦਾ ਹੈਂਡ ਵਰਕ।
ਹੂੰ ਹੂੰ ਜੇ ਆਪਾਂ ਲਾਈਟ ਜਿਹਾ ਕਰਵਾਉਣਾ ਹੋਵੇ, ਜੇ ਕੋਈ ਲਾਈਟ ਜਿਹਾ ਕਰਵਾਉਣਾ ਚਾਹੁੰਦਾ ਹੋਵੇ ਕਿ ਜ਼ਿਆਦਾ ਹੈਵੀ ਨਾ ਹੋਵੇ ਪਰ ਹੋਵੇ ਵੀ ਹੈਂਡ ਵਰਕ, ਤਾਂ ਤੁਸੀਂ ਇਹਨੂੰ ਪਸੰਦ ਕਰਕੇ ਆਰਡਰ ਕਰ ਸਕਦੇ ਹੋ।
ਦਿਖਾਈ ਫਿਰ ਲੱਗੂ। ਇਹਦੀ ਸਲਵਾਰ ਨਹੀਂ ਭੇਜੀ ਨਾਲ ਉਹਨੇ।
ਕੋਈ ਵੀ ਕਲਰ ਇਹ 'ਚ ਕਰਾ ਸਕਦੇ ਹੋ ਤੁਸੀਂ, ਹਨਾ?
ਹਾਂ, ਹਰੇਕ ਕਲਰ ਦਾ ਸੋਹਣਾ ਲੱਗਦਾ।
ਇਹ ਕਲਰ ਸੋਹਣਾ, ਪਰ ਇਹਦਾ ਮੈਨੂੰ ਅਮਨ ਸ਼ਿਮਰ ਤੇ ਜ਼ਿਆਦਾ ਜੱਚ ਰਿਹਾ।
ਸਿਮਰ, ਹਾਂ, ਸਿਮਰ ਫੈਬਰਿਕ ਹੀ ਬਹੁਤ ਸੋਹਣਾ ਨਾ, ਇੰਜੀ ਵਾਲੇ ਫੈਬਰਿਕ ਦੇ ਡਬਲ ਸ਼ੇਡਾਂ ਜਿਹਾ ਕੱਢਣਾ ਸਿਮਰ।
ਹੂੰ, ਜ਼ਿਆਦਾ ਸੋਹਣਾ। ਆਪਾਂ ਕਲਰ ਇਹੋ ਜਿਹਾ ਪਾਇਆ ਨਹੀਂ ਕਦੇ।
ਸੋਹਣੇ ਲੱਗਣੇ ਕਲਰ।
ਲੈ ਫੜ, ਮੈਂ ਚੌਲ ਦੇਖਾਂ ਯਾਰ। ਹਾਏ, ਕਿੱਥੇ ਚੜਿਆ ਕੁਲਿੰਦਰ ਪਾਣੀ ਪੀਣ ਦੇ।